ਹਾਂਜੀ ਬਈ, ਆ ਸਬਜ਼ੀ ਵਾਲੀ ਦੁਕਾਨ ਦੇਖ ਲਓ ਤੁਸੀਂ ਹਨਾ, ਇਹ ਸੱਤ ਅੱਠ ਸਾਲਾਂ ਤੋਂ ਇੱਥੇ ਚੱਲ ਰਹੀ ਹੈ ਤੇ ਇਹ ਕਿਉਂ ਕਾਮਯਾਬ ਆ, ਉਹਦੇ ਪਿੱਛੇ ਬਈ ਆਹ ਰਾਜ ਆ। ਇੱਥੇ ਪੁੱਤ ਦੇ ਨਾਲ ਪਿਓ ਆਪ ਕੰਮ ਕਰਦਾ, ਦੇਖ ਲਓ ਤੁਸੀਂ ਆ ਲੱਗੇ ਹੋਏ ਆ ਬਾਪੂ ਹੋਰੀ ਹੱਥੀ ਕਸਗਾ ਆਪ ਗੁੱਡੀ ਜਾਂਦੇ ਆ ਜਗ੍ਹਾ ਇਹ ਸਬਜ਼ੀ ਵਾਲੀ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਤੇ ਬਹੁਤ ਉਮਰ ਹੋ ਗਈ ਬਾਪੂ ਜੀ, ਹੁਣ ਟਿਕ ਕੇ ਬਹਿ ਜਾਓ ਘਰੇ।
ਨਹੀਂ ਪੁੱਤ, ਵਧੀਆ ਚੱਲਦਾ ਸਰੀਰ ਸਮਾਂ, ਕੰਮ ਕਰਦੇ ਆ, ਮਿਹਨਤ ਕਰਦੇ ਆ, ਕੰਮ ਚੱਲਦਾ ਵਧੀਆ।
ਅੱਛਾ, ਇਹ ਗੱਲ ਕਿੰਨੇ ਕੁ ਲੋਕ ਕਹਿੰਦੇ ਹੋਣਗੇ ਤੁਹਾਨੂੰ ਹੁਣ ਵੀ ਬਾਪੂ ਟਿਕ ਕੇ ਬਹਿ ਜਾ, ਮੁੰਡਿਆਂ ਨੇ ਸਾਂਭ ਲਿਆ ਕੰਮ?
ਟਿਕ ਕੇ ਬੈਠਣ ਵਾਲੇ ਦਾ ਵਾਲਿਆ ਜੀ, ਆਂਹਦੇ ਆ ਵੀ ਤੂੰ ਆਰਾਮ ਕਰ ਹੁਣ, ਤੇ ਮੇਰਾ ਸਰੀਰ ਜਮਾ ਨੌਜਵਾਨ ਵਰਗਾ ਪਿਆ ਗਾ ਤੇ ਮੈਂ ਵਧੀਆ ਕੰਮ ਕਰਦਾ ਤੇ ਮੈਨੂੰ ਟਿਕਣ ਦੀ ਫਿਰ ਕੀ ਲੋੜ ਆ, ਤਾਂ ਸਰੀਰ ਚੱਲਦਾ ਸਮਾਂ ਮੇਰਾ।
ਅੱਛਾ। ਹਾਂ। ਅੱਛਾ, ਠੀਕ ਹੈ ਜੀ।
ਮੇਰੇ ਨਾਲ ਦੇ ਬੈਠੇ ਨੇ ਜੁੜੇ।
ਇਹ ਸਬਜ਼ੀ ਵਾਲਾ ਸ਼ੌਂਕ ਤੁਹਾਨੂੰ ਪਿਆ ਸੀ ਕਿ ਮੁੰਡਿਆਂ ਨੂੰ ਪਿਆ ਸੀ?
ਇਹ ਮੁੰਡੇ ਆਂਹਦੇ ਸੀ ਵੀ ਆਪਾਂ ਲਾਇਆ ਕਰੀਏ, ਪਰ ਉਹ ਪਹਿਲਾਂ ਸ਼ੁਰੂ ਮੈਂ ਹੀ ਕਰਿਆ ਸੀ ਇਕੱਲੇ ਨੇ।
ਹਾਂ। ਅੱਛਾ।
ਫਿਰ ਉਸ ਤੋਂ ਬਾਅਦ ਇਹ ਪੜ੍ਹਦੇ ਸੀ ਉਦੋਂ, ਪੜ੍ਹਨ ਤੋਂ ਬਾਅਦ ਇਹ ਮੇਰੇ ਨਾਲ ਹੀ ਜੁੜ ਗਏ ਤੇ ਅਸੀਂ ਬਹੁਤ ਵਧੀਆ ਕਾਰੋਬਾਰ, ਬਹੁਤ ਸੋਹਣਾ, ਬੜੀ ਕਿਰਪਾ ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ, ਭਰਾਵਾਂ ਦੀ।
ਹੂੰ। ਠੀਕ ਹੈ ਜੀ। ਹੁਣ ਵਧੀਆ ਕਿੱਤਾ ਚੱਲਿਆ ਜੀ, ਸੋਹਣਾ ਕੰਮ। ਕਈ ਬਜ਼ੁਰਗ ਹੁੰਦੇ ਆ, ਮੁੰਡਿਆਂ ਨੂੰ ਇਹ ਕੰਮ ਨਹੀਂ ਕਰਨ ਦਿੰਦੇ ਸਬਜ਼ੀ ਵਾਲਾ, ਉਹ ਕਹਿੰਦੇ ਇਹਦਾ ਮਾਲੀਆਂ ਵਾਲਾ ਕੰਮ ਹੈ, ਇਹ ਤੋਂ ਤੁਸੀਂ ਕੀ ਲੈਣਾ, ਸਿੱਧੀ ਖੇਤੀ ਕਰੋ ਕਣਕ ਝੋਨੇ ਦੀ। ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਨਹੀਂ, ਮੇਰਾ ਤਾਂ ਆਪ ਇਹੀ ਵਿਚਾਰ ਸੀਗਾ ਵੀ ਸ਼ੇਰਾ ਆਪਾਂ ਆਪਦਾ ਸਬਜ਼ੀਆਂ ਦਾ ਕੰਮ ਕਰੀਏ, ਖੇਤੀ ਦਾ ਕਰੀਏ, ਚਾਹੇ ਪਸ਼ੂਆਂ ਦਾ ਕਰੀਏ, ਤੇ ਵੀ ਆਪਾਂ ਇੱਥੇ ਹੀ ਕਰਨਾ।
ਹਾਂ।
ਤੇ ਪਰ ਮੁੰਡਿਆਂ ਦੀ ਵੀ ਮੇਰੀ ਨੀਤੀ ਇਹੀ ਸੀ ਵੀ ਆਪਾਂ ਬਾਹਰ ਨਹੀਂ ਜਾਣਾ ਤੇ ਅਸੀਂ ਆਪਦੇ ਖੇਤ 'ਚ ਹੀ ਕੰਮ ਕਰਾਂਗੇ।
ਹੂੰ। ਠੀਕ ਹੈ ਜੀ। ਤੇ ਵਧੀਆ ਹੁਣ ਵਧੀਆ ਸਬਜ਼ੀ ਵਿਕਦੀ ਹੈ ਜੀ?
ਤੇ ਫਿਰ ਅਸੀਂ ਸਭ ਬਹੁਤ ਸੋਹਣੀ ਬਿਲੋ ਪਨੀਰੀ ਪਨੂਰੀ ਵੀ ਲਾਉਂਦੇ ਆ ਥੋੜੀ ਮੋਟੀ।
ਹੂੰ।
ਹੁਣ ਗੋਭੀ ਦੀ ਪਨੀਰੀ ਆਪਣੇ ਕੋਲੇ ਤਿਆਰ ਹੈਗੀ, ਗੰਢਿਆਂ ਦੀ ਪਨੀਰੀ ਹੋਰ ਦਸ ਦਿਨਾਂ ਨੂੰ ਤਿਆਰ ਹੋ ਜੂਗੀ।
ਅੱਛਾ। ਹੂੰ।
ਸਾਰਾ ਕੁਛ ਗੋਭੀ ਵਧੀਆ ਤਿਆਰ ਹੈ, ਹਰੇ ਗੰਢੇ ਤਿਆਰ ਹੋਏ ਪਏ ਨੇ, ਮੂਲੀ ਹੈ, ਸ਼ਲਗਮ ਹੈ, ਸਾਰਾ ਕੁਛ ਤਿਆਰ ਹੋਇਆ ਪਿਆ ਹੁਣ।
ਇਹ ਦੁਕਾਨ ਕਿੰਨੇ ਵਜੇ ਖੋਲ੍ਹ ਲੈਣਾ ਸੁਬਾਹ ਆ ਕੇ ਸਬਜ਼ੀ ਰੱਖ ਦੇ?
ਸੁਬਾਹ ਸੁਬਾਹ ਸੱਤ ਸਵਾ ਸੱਤ ਵਜੇ ਖੋਲ੍ਹ ਲੈਂਦੇ ਮਿਲੋ, ਆਥਣੇ ਸਾਢੇ ਛੇ ਵਜੇ ਤੱਕ।
ਅੱਛਾ ਜੀ। ਠੀਕ ਹੈ ਜੀ।
ਹਾਂ, ਹੋਰ ਭੈਣ ਭਰਾ ਲੰਘਦੇ ਟੱਪਦੇ ਬੜਾ ਸਹਿਯੋਗ ਦਿੰਦੇ ਆ, ਆਖਦੇ ਨੇ ਵੀ ਸਾਫ਼ ਸੁਥਰੀ ਸਬਜ਼ੀ ਆਪਾਂ ਉੱਥੋਂ ਘੁੱਦੋਂ ਲੈ ਕੇ ਚੱਲਾਂਗੇ।
ਹੂੰ। ਹਾਂਜੀ। ਠੀਕ ਹੈ ਜੀ।
ਹਰੇਕ ਭੈਣ ਭਰਾ ਇਹੀ ਕਹਿੰਦਾ ਹੈਗਾ ਵੀ ਆਪਾਂ ਘੁੱਦੇ ਨੂੰ ਚੱਲਾਂਗੇ ਬਜ਼ੁਰਗਾਂ ਤੋਂ ਉੱਥੋਂ ਸਬਜ਼ੀ।
ਹਾਂਜੀ। ਤੇ ਆਹ ਦੇਖ ਲਓ ਬਈ, ਬਾਪੂ ਹੋਰਾਂ ਦੀ ਮਿਹਨਤਾਂ ਨਾਲ ਮੁੰਡੇ ਆ ਬਾਪੂ ਦੇ ਦੋ ਹਨਾ, ਇੱਕ ਬਾਈ ਅੱਜ ਹੈ ਨਹੀਂਗਾ। ਆਹ ਸਾਰੀ ਸਬਜ਼ੀ ਆਪ ਤਿਆਰ ਕਰਦੇ ਆ, ਆਪ ਵੇਚਦੇ ਆ। ਤੇ ਬਾਪੂ ਜੀ ਡੇਲੀ ਜਿਹੜੀ ਸਬਜ਼ੀ ਵਿਕਦੀ ਆ, ਵਧੀਆ ਉਹਦੇ ਨਾਲ ਆਮਦਨ ਹੋ ਜਾਂਦੀ, ਅੱਗੇ ਚੱਲੀ ਜਾਂਦਾ ਰੁਜ਼ਗਾਰ ਘਰ ਦਾ ਜੀ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਬਿਲੋ, ਬੜੀ ਕਿਰਪਾ ਮਾਲਕ ਦੀ ਇਸ ਕਾ ਇਸ ਕੰਮ ਨਾਲ, ਇਹ ਸਬਜ਼ੀ ਨਾਲ ਬਹੁਤ ਕਿਰਪਾ ਹੈਗੀ।
ਹੂੰ।
ਅਸੀਂ ਬਾਹਰਲੇ ਬਾਹਰ ਜਾਣ ਵਾਲੇ ਮੁਲਕ 'ਚ ਜਿਹੜੇ ਬੰਦੇ ਸੀ ਉਹਨਾਂ ਨੂੰ ਕਿਤੇ ਮੂਹਰੇ ਅਸੀਂ, ਜਿਹੜੇ ਬਾਹਰ ਜਾ ਕੇ ਇੱਥੋਂ ਕਿੱਲਾ ਕਿੱਲਾ ਜ਼ਮੀਨ ਵੇਚ ਕੇ ਗਏ ਨਾ, ਤੇ ਉਹਨਾਂ ਤੋਂ ਅਸੀਂ ਅਸੀਂ ਖਰੀਦੀ ਹੈ, ਅਸੀਂ ਉਹਨਾਂ ਨੇ ਵੇਚ ਕੇ ਗਏ ਨਾ, ਆਪਾਂ ਖਰੀਦੀਆਂ ਤੇ ਉਹ ਆ ਕੇ ਮੁੜ ਕੇ ਕਿੱਥੇ ਖਰੀਦੀ ਦੀਆਂ ਉਹਨਾਂ ਤੋਂ।
ਹੂੰ। ਅੱਛਾ। ਹੂੰ। ਆ ਮਿਹਨਤ ਨਾਲ ਹੀ ਖਰੀਦੀ ਜਾਂਦੀ ਹੈ ਜੀ ਹਨਾ, ਜੇ ਦਿਨ ਰਾਤ ਇੱਕ ਕਰਦੇ ਆ।
ਹਾਂ, ਮਿਹਨਤਾਂ ਨਾਲ ਆਹ ਜ਼ਮੀਨ ਦੇ ਵਿੱਚ ਜਿਹੜੀ ਤੇ ਆਪਾਂ ਖੜੇ ਆਂਗੇ, ਇਹ ਚੁਰਾਸੀ ਦੇ ਵਿੱਚ ਅੱਠ ਹਜ਼ਾਰ ਨੂੰ ਕਿੱਲਾ ਬੈ ਲਈ ਸੀਗੀ, ਅੱਜ ਇਹਦਾ ਤਿੰਨ ਕਰੋੜ ਦਾ ਭਾਅ ਹੈਗਾ।
ਹਾਂ। ਹਾਂ। ਠੀਕ ਹੈ ਜੀ।
ਅੱਜ ਤਿੰਨ ਕਰੋੜ ਰੁਪਈਆ ਇਹਦਾ, ਆਂਹਦੇ ਲੈ ਲਓ ਤੇ ਆਪਾਂ ਦਿੰਦੇ ਨਹੀਂਗੇ।